ਰਾਤ ਦੇ ਬਾਈ ਆਪਾਂ ਪਿੰਡ ਆਏ ਹੋਏ ਸੀ, ਅੱਜ ਚੱਲੇ ਆ ਘਰ ਨੂੰ ਵਾਪਸੀ। ਹਲੇ ਗੱਡੀ 'ਚ ਬੈਠੇ ਹੀ ਆ, ਪ੍ਰੀਤ ਨੂੰ ਪਹਿਲਾਂ ਹੀ ਖਾਣ ਦਾ ਫਿਕਰ ਪੈ ਗਿਆ, ਕਹਿੰਦੀ ਮੈਨੂੰ ਰਸਤੇ 'ਚ ਕੁਝ ਖਾਣ ਨੂੰ ਜ਼ਰੂਰ ਲੈ ਦਿਓ।
ਤੇ ਤਾਂ ਕੀ ਆ, ਖਾ ਨੀ ਸਕਦੇ ਅਸੀਂ?
ਬੰਦਿਆਂ ਦਾ ਬਾਈ ਇੱਕ ਪਰਸ ਨਹੀਂ ਸਾਂਭਿਆ ਜਾਂਦਾ, ਇਹਨੇ ਕਿਤੇ ਜਾਣਾ ਹੋਵੇ ਦੋ ਦੋ ਪਰਸ ਚੱਕੀ ਫਿਰੂਗੀ। ਦੋ ਦੋ ਪਰਸ ਚੱਕੀ ਫਿਰੂਗੀ ਹੈ, ਬੰਦਾ ਇੱਕ ਲੈ ਕੇ ਜਾ, ਤੂੰ ਆ ਦੋ ਦੋ ਪਰਸ ਕਾਹਦੇ ਲਈ ਚੱਕੀ ਫਿਰਦੀ ਆ?
ਇੱਕ 'ਚ ਮੇਰਾ ਖਾਣ ਪੀਣ ਦਾ ਸਮਾਨ ਹੈ, ਇੱਕ 'ਚ ਮੇਰਾ ਮੇਕਅਪ ਦਾ ਸਮਾਨ ਹੈ।
ਦੇਖ ਲਓ, ਤੇ ਪੈਸੇ ਕਿਹ ਚ ਆ?
ਕਿਸੇ 'ਚ ਵੀ ਨਹੀਂ।
ਪੈਸੇ ਕੋਲ ਰੱਖ ਕੇ ਕਹਿੰਦੀ ਕੀ ਕਰਨੇ ਆ, ਦੋ ਮੈਂਬਰ ਨਾਲ ਹੁੰਦੇ ਆ ਮੇਰੇ।
ਪੈਸਿਆਂ ਲਈ ਤੇ ਮੈਂ ਦੋ ਮੈਂਬਰ ਲੈ ਕੇ ਜਾਨੀ ਹੈਗਾ, ਮੰਮੀ ਨੂੰ ਇੱਕ ਘਰ ਵਾਲੇ ਨੂੰ। ਮੈਂ ਕੀ ਕਰਨੇ ਪੈਸੇ?
ਵੀ ਪੈਸੇ ਨਾ ਘਟ ਜਾਣ ਕਿਤੇ।
ਮੈਂ ਜਿੱਥੇ ਕਹਤਾ ਉੱਥੇ ਰੋਕ ਤਾਂ ਲੈਣੀ ਹੈ।
ਤੁਸੀਂ ਬਈ ਰਾਤ ਦਿਨ ਮਿਹਨਤ ਕਰਕੇ ਘਰ ਚੋਂ ਗਰੀਬੀ ਤਾਂ ਕੱਢ ਸਕਦੇ ਹੋ, ਬਟ ਕਲੇਸ਼ ਨਹੀਂ ਕੱਢ ਸਕਦੇ। ਉਹਦੇ ਲਈ ਘਰ 'ਚ ਬਈ ਸਲੂਕ ਹੋਣਾ ਬਹੁਤ ਜ਼ਰੂਰੀ ਹੈ। ਉੱਦਾਂ ਔਰਤ ਬਾਈ ਜਿੰਨੀ ਮਰਜ਼ੀ ਮੈਚੁਰ ਹੋਵੇ, ਬਟ ਆਪਣੇ ਬੰਦੇ ਨਾਲ ਮੈਚੁਰ ਨਹੀਂ ਹੁੰਦੀ। ਜਿੱਦਾਂ ਕਿ ਬਾਈ ਪ੍ਰੀਤ ਦੀ ਆਦਤ ਹੀ ਆ, ਇਹਨੂੰ ਕੋਈ ਚੀਜ਼ ਲੈ ਵੀ ਦੋ ਨਾ ਖਾਣ ਪੀਣ ਦੀ, ਤਾਂ ਵੀ ਇਹਨੇ ਸਿਰ ਖਾਈ ਜਾਣਾ ਹੁੰਦਾ। ਇਹ ਮੈਨੂੰ ਬਾਰ-ਬਾਰ ਕਹੀ ਜਾਵੇ ਮੈਨੂੰ ਚਿਪਸ ਲੈ ਦਿਓ, ਚਿਪਸ ਲੈ ਦਿਓ। ਮੈਂ ਕਿਹਾ ਚਲੋ ਲੈ ਦਿੰਦੇ ਹਾਂ ਇਹਨੂੰ। ਚਿਪਸ ਲੈ ਕੇ ਦਿੱਤੇ, ਨਾਲ ਹੀ ਕਹਿਣ ਲੱਗ ਪਈ ਮੈਨੂੰ ਬਰਗਰ ਲੈ ਦਿਓ। ਹੁਣ ਮੈਂ ਮਾੜਾ ਜਿੰਨਾ ਭਰਾਵਾ ਇਹਨੂੰ ਘੂਰਿਆ, ਸੱਸ ਉਸੇ ਵੇਲੇ ਨਹੀਂ ਮੈਨੂੰ ਪੈ ਗਈ।
ਬਾਬੂ, ਮੈਨੂੰ ਹੁਣ ਇੱਕ ਬਰਗਰ ਵੀ ਖਵਾ।
ਹੂੰ ਬਰਗਰ ਖਵਾ ਦੋ ਤੈਨੂੰ, ਆਹ ਜਿਹੜੇ ਲਿੱਤੇ ਇਹ ਤੇ ਖਾ ਲਾ ਪਹਿਲਾਂ, ਹਲੇ ਹੁਣ ਲੈ ਕੇ ਦਿੱਤੇ ਆ, ਬਰਗਰ ਖਵਾ ਦੋ ਤੈਨੂੰ। ਹਾਂ, ਇਹ ਇਹ ਤੇ ਖਾ ਲਾ ਪਹਿਲਾਂ,
ਆਹ ਵੇ ਤੈਨੂੰ ਉਹਨੇ ਖਾਣ ਨੂੰ ਕਿਹਾ ਆ ਵੀ ਖਾਣ ਨੂੰ ਕੁਛ ਲੈ ਦੇ, ਤੂੰ ਤੇ ਕੁੜੀ ਨੂੰ ਖਾਣ ਪੈ ਜਾਣਾ ਆ।
ਪਹਿਲਾਂ ਆਹ ਤੇ ਖਾ ਲਵੇ ਮਾਤਾ।
ਖਾ ਲਵੇ ਤੇ ਫਿਰ ਕੀ ਹੋ ਗਿਆ, ਇਹਨੇ ਕਹਿ ਦਿੱਤਾ ਤੇ ਤੂੰ ਤਾਂ ਉਹਨੂੰ ਹੀ ਖਾਣ ਪੈ ਜਾਣਾ।
ਉਹਨੂੰ ਖਾਣ ਨੂੰ ਮੈਂ ਉਹ ਖਾ ਗਿਆ ਉਹਨੂੰ।
ਹਾਂ, ਹੋਰ ਕੀ ਹੈ?
ਇਹ ਕਹਿੰਦੇ ਕੁਛ ਨਾ ਮੰਗੇ ਮੇਰੇ ਕੋਲ ਬਸ।
ਜੇ ਸੱਸ ਨੂੰ ਤਾਂ ਬਈ ਘਰ 'ਚ ਸਲੂਕ ਆ ਨਾ, ਤੇ ਉਸ ਘਰ 'ਚ ਕਲੇਸ਼ ਵੀ ਬਹੁਤ ਘੱਟ ਹੁੰਦਾ। ਚਲੋ ਮੁੜ ਕੇ ਖਾਂਦੇ ਪੀਂਦੇ ਪਹੁੰਚ ਗਏ ਬਾਈ ਜੀ ਆਪਾਂ ਹਵੇਲੀ।
ਕਰੋ ਮਿੱਤਰੋ, ਦਿਲ ਬਾਰੇ ਕਿਸੇ ਦਾ ਦਿਖਾਇਓ ਨਾ।
ਜਦੋਂ ਹਵੇਲੀ ਪਹੁੰਚੇ ਤਾਂ ਬਾਈ ਹਵੇਲੀ ਰਸ਼ ਹੀ ਬਹੁਤ ਸੀ। ਮੁੜ ਕੇ ਬਰਗਰ ਵਾਲੇ ਕੋਲ ਪੁੱਛਿਆ ਤੇ ਉਹ ਕਹਿੰਦਾ ਵੀਰੇ ਅੱਧਾ ਪੌਣਾ ਘੰਟਾ ਤੁਹਾਨੂੰ ਰੁਕਣਾ ਪਊ। ਫਿਰ ਇਹ ਕਹਿੰਦੇ ਜਾਂ ਤਾਂ ਸਾਨੂੰ ਕੇ ਐਫ ਸੀ ਖਵਾ ਦਿਓ ਜਾਂ ਸਾਨੂੰ ਬਫੇ ਖਵਾ ਦਿਓ। ਤੇ ਫਿਰ ਬਾਈ ਜੀ ਆਪਾਂ ਇੱਕ ਅੱਧੀ ਰੀਲ ਬਣਾ ਕੇ ਨਿਕਲ ਪਏ ਹਵੇਲੀ ਤੋਂ। ਰਾਸਤੇ 'ਚ ਆਪਾਂ ਕਿਤੇ ਹੋਰ ਬ੍ਰੇਕ ਲਾਈ ਨਹੀਂ ਤੇ ਸਿੱਧੇ ਪਹੁੰਚ ਗਏ ਆਪਾਂ ਲੁਧਿਆਣੇ। ਪ੍ਰੀਤ ਨੂੰ ਤਾਂ ਟੈਨਸ਼ਨ ਹੋਈ ਜਾ ਰਹੀ ਸੀ ਕਿਤੇ ਘਰੇ ਜਾ ਕੇ ਮੇਰੀ ਡਿਊਟੀ ਨਾ ਲਾ ਦੇਣ ਰੋਟੀ ਬਣਾਉਣ ਦੀ। ਕਹਿੰਦੀ ਮੈਂ ਥੱਕ ਗਈ ਹਾਂ, ਰੋਟੀ ਖਾ ਕੇ ਘਰੇ ਜਾਓ।
ਬਾਬੂ, ਮੈਂ ਠੀਕ ਨਹੀਂ ਲੱਗਦੀ ਪਈ ਹੈਗੀ, ਹੁਣ ਰੋਟੀ ਖਾ ਕੇ ਹੀ ਘਰੇ ਜਾਓ, ਮੈਂ ਥੱਕ ਗਈ ਆ।
ਹਾਂ,
ਚੱਲ।
ਬੈਠੀ ਬੈਠੀ ਥੱਕ ਗਈ ਆ ਤੂੰ ਹੈਂ? ਗੱਡੀ ਮੈਂ ਚਲਾਣ ਡਿਆ, ਤੂੰ ਕਦੇ ਨਾ ਥੱਕ ਗਈ ਆ?
ਹਾਂ, ਤੁਸੀਂ ਨਹੀਂ ਥੱਕੇ ਹੈਗੇ ਗੱਡੀ ਚਲਾਉਂਦੇ?
ਮੈਂ ਨਹੀਂ ਥੱਕਿਆ, ਮੈਂ ਨਹੀਂ ਥੱਕਿਆ।
ਮੈਂ ਵੀ ਆ।
ਆ ਚੱਲ ਕੋਈ ਨੀ, ਖਵਾ ਲਾ ਖਵਾ ਲਾ ਇਹਨਾਂ ਨੂੰ।
ਕਿੱਥੇ ਖਵਾਲਾ ਮਾਤਾ, ਘਰੇ ਜਾ ਕੇ ਤੁਸੀਂ ਐਵੇਂ ਹਰ ਗੱਲ 'ਚ ਨਾ ਕਰਿਆ ਕਰੋ।
ਚੱਲ ਕੋਈ ਨੀ, ਖਵਾ ਦੇ ਇਹਨੂੰ।
ਹਾਂ, ਮਾਤਾ ਨੇ ਭੂਏ ਚੜਾਈ ਦੀ ਆ, ਖਵਾ ਦਿੰਨਾ ਵਾ।
ਹਾਂ, ਖਵਾ ਦਿਓ। ਹੁਣ ਥੋੜੀ ਥੋੜੀ ਠੀਕ ਹੋਣ ਲੱਗ ਗਈ ਆ।
ਹਾਂ ਬਸ ਪਤਾ ਨਾ ਮੈਨੂੰ ਤੇਰਾ। ਅੱਧੇ ਮੈਂਬਰ ਕਹਿੰਦੇ ਅਸੀਂ ਪੀਜ਼ਾ ਖਾਣਾ ਵਾ, ਅੱਧੇ ਮੈਂਬਰ ਭਰਾਵਾ ਰੋਟੀ ਦਾ ਕਹਿ ਰਹੇ ਸੀ। ਫਿਰ ਰਸਤੇ 'ਚ ਆ ਆ ਰਿਹਾ ਸੀ ਐਕਸਪ੍ਰੈਸ ਵੈਜੀਟੇਰੀਅਨ, ਮੈਂ ਕਿਹਾ ਇੱਥੋਂ ਇਹਨਾਂ ਨੂੰ ਖਵਾ ਦਿੰਦੇ ਆ। ਕਦੇ ਇਹਨੂੰ ਕੀ ਲੈ ਜਾਣਾ ਕਿਸੇ ਨੇ, ਇਹ 'ਚ ਕਿਹੜਾ ਕੁਛ ਹੈਗਾ ਵਾ, ਖਾਣ ਪੀਣ ਦਾ ਹੀ ਸਮਾਨ ਭਰਿਆ ਤੂੰ। ਚੱਲ ਮੇਕਅਪ ਇੱਥੇ ਮੈਂ ਬਿਮਾਰ ਹੋ ਰਹੀ ਆ, ਮੈਂ ਠੀਕ ਨਹੀਂ ਗੀ, ਮੈਨੂੰ ਖਵਾ ਕੇ ਲੈ ਕੇ।
ਨਹੀਂ, ਥੋੜਾ ਮੇਕਅਪ ਵੀ ਜ਼ਰੂਰੀ ਆ। ਹੁਣ ਥੋੜਾ ਜੋ ਆ ਗਿਆ।
ਹੁਣ ਠੀਕ ਆ? ਦੇਖ ਲਓ, ਚੱਕੋ ਪਲੇਟਾਂ। ਮੁੜ ਕੇ ਸਾਰਿਆਂ ਨੇ ਆਪਣੀਆਂ ਆਪਣੀਆਂ ਪਲੇਟਾਂ ਲਈਆਂ ਤੇ ਬਾਈ ਆਪਣਾ ਮੀਲ ਆਪਣੀ ਡਾਈਟ ਦੇ ਅਕੋਰਡਿੰਗ ਪਾ ਲਿਆ।
ਮਿੱਸੀ ਹੈਗੀ।
ਮਿੱਸੀ ਲੱਗ ਰਿਹਾ ਅਭੀ।
ਸ਼ੁਰੂ ਕੀਆ ਜਾਏ।
ਕਰੋ ਸ਼ੁਰੂ ਫਿਰ, ਦੇਖ ਲਓ। ਚਲੋ ਗਾਇਸ, ਖਾ ਲਈਏ। ਮੁੜ ਕੇ ਆਪਾਂ ਆਪਣਾ ਮੀਲ ਇੰਜੋਏ ਕੀਤਾ ਤੇ ਆ ਗਏ ਬਾਹਰ। ਕਿਹਦੇ ਗਿਆ ਸੌਂਫ? ਇੰਨੀ ਸੌਂਫ ਖਾ ਲੈਣੀ ਹੈਂ?
ਤਾਂ ਤੁਸੀਂ ਖਾਧੀ ਨਹੀਂ, ਤੁਸੀਂ ਤਾਂ ਖਾਧੀ ਨਹੀਂ।
ਦੇ ਦੇ।
ਮੈਂ ਕਿਹਾ ਮੈਂ ਆਪਣੇ ਬਾਬੂ ਲਈ ਲੈ ਕੇ ਜਾਵਾਂ, ਉਹਨੇ ਮੈਨੂੰ ਰੋਟੀ ਖਵਾਈ।
ਬਾਬ ਬਾਬੂ ਨੇ ਰੋਟੀ ਖਵਾਈ, ਬਾਬੂ ਲਈ ਸੌਂਫ ਲੈ ਕੇ ਆਈ ਹੈ। ਹੈਂ, ਤੇ ਚਲੋ ਮੁੜ ਕੇ ਰੋਟੀ ਖਾ ਕੇ ਤੇ ਬਾਈ ਜੀ ਗੁਰੂ ਘਰ ਮੱਥਾ ਟੇਕ ਕੇ ਆ ਗਏ ਆਪਾਂ ਘਰੇ। ਆ ਵਲੌਗ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ।